LIVE7PUNJAB ਦੇਖ ਰਹੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਤੁਹਾਡੇ ਨਾਲ ਜੁੜੇ ਹਾਂ ਸਤਲੁਜ ਬੰਦ ਤੋਂ, ਪਿੰਡ ਸਸਰਾਲੀ ਤੋਂ, ਰਾਹੋਂ ਰੋਡ ਤੋਂ। ਦੋਸਤੋ, ਜਿੱਥੋਂ ਲਗਾਤਾਰ ਤੁਹਾਨੂੰ ਅੱਗੇ ਪਿਛਲੇ ਦਿਨਾਂ ਤੋਂ ਅਪਡੇਟ ਦੇ ਰਹੇ ਸੀਗੇ, ਜਿਵੇਂ ਕਿ ਰਾਤ ਦਾ ਬਹੁਤ ਕ੍ਰਿਟੀਕਲ ਸਿਚੁਏਸ਼ਨ ਕ੍ਰੀਏਟ ਕਰ ਦਿੱਤੀ ਗਈ ਸੀਗੀ ਰੀਲਾਂ ਦੇ ਵਿੱਚ, ਛੋਟੇ ਛੋਟੇ ਵੀਡੀਓ ਕਲਿੱਪਾਂ ਦੇ ਵਿੱਚ ਕਿ ਬੰਨ੍ਹ ਟੁੱਟ ਗਿਆ। ਬੰਨ੍ਹ ਦੀ ਤਸਵੀਰ ਮੈਂ ਕੈਮਰਾ ਕਰ ਦਿਖਾਊਂਗਾ। ਪਾਣੀ ਜਿੱਥੇ ਆਇਆ ਸੀਗਾ, ਜਿੱਥੋਂ ਕਿ ਪਾਣੀ ਬੰਨ੍ਹ ਟੁੱਟਿਆ ਸੀਗਾ ਪੁਰਾਣਾ, ਉਹਦੇ ਅੰਦਰ ਪਾਣੀ ਨੀਵੇਂ ਖੇਤ ਦੇ ਵਿੱਚ ਜ਼ਰੂਰ ਆਇਆ, ਨੀਵੇਂ ਖੇਤ ਦੇ ਵਿੱਚ ਪਾਣੀ ਆਇਆ, ਜਿਹੜਾ ਕਿ ਰਾਤ ਵੀਡੀਓ ਦੇ ਵਿੱਚ ਜਾਂ ਰੀਲਾਂ ਦੇ ਵਿੱਚ ਦੱਸਿਆ ਜਾ ਰਿਹਾ ਸੀਗਾ ਕਿ ਜਿਹੜਾ ਪੁਰਾਣਾ ਬੰਨ੍ਹ ਲਗਾਇਆ, ਨਵਾਂ ਲਗਾਇਆ ਗਿਆ RG1, ਉਹ ਵੀ ਟੁੱਟ ਗਿਆ, ਪਾਣੀ ਉਸ ਤੋਂ ਬਾਹਰ ਜਾਣਾ ਸ਼ੁਰੂ ਹੋ ਗਿਆ। ਉਹ ਬੰਨ੍ਹ ਬਿਲਕੁਲ ਜਿਹੜਾ RG1 ਨਵਾਂ ਲਗਾਇਆ ਗਿਆ, ਉਹ ਬਿਲਕੁਲ ਸਹੀ ਸਲਾਮਤ ਖੜ੍ਹਾ ਆ। ਕੋਈ ਵੀ ਇਹੋ ਜਿਹੀ ਅਫਵਾਹ 'ਤੇ ਧਿਆਨ ਦੇਣ ਦੀ ਲੋੜ ਨਹੀਂ ਹੈ। ਬੰਨ੍ਹ ਸਹੀ ਸਲਾਮਤ ਆ, ਪਾਣੀ ਅੰਡਰ ਕੰਟਰੋਲ ਆ, ਹਜੇ ਬਹੁਤ ਘੱਟ ਆ ਪਾਣੀ, ਪਾਣੀ ਜ਼ਿਆਦਾ ਨਹੀਂ ਹੈ। ਪਾਣੀ ਦਾ ਫਲੋ ਪਹਿਲੇ ਜਿੰਨਾ ਹੀ ਆ, ਉਸ ਤੋਂ ਵਧਿਆ ਨਹੀਂ ਹੈਗਾ ਜੇ। ਹਾਂ, ਖੁਦਾ ਨਾ ਖਾਸਤਾ ਅਗਰ ਪਹਾੜ ਦੇ ਵਿੱਚ ਬਾਰਿਸ਼ ਹੁੰਦੀ ਹੈ ਤੇ ਪਾਣੀ ਜ਼ਰੂਰ ਵਧੂਗਾ, ਡੈਮ ਦੇ ਵਿੱਚੋਂ ਛੱਡਿਆ ਜਾ ਸਕਦਾ। ਫਿਲਹਾਲ ਹਜੇ ਤੱਕ ਪਾਣੀ ਛੱਡੇ ਜਾਣ ਦੀ ਕੋਈ ਐਸੀ ਅਪਡੇਟ ਨਹੀਂ ਹੈ। ਪਰ ਇੱਕ ਦੁਬਾਰ ਫੇਰ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਰਾਤ ਦੀਆਂ ਰੀਲਾਂ ਜਾਂ ਵੀਡੀਓ ਤੁਸੀਂ ਸ਼ੇਅਰ ਕਰਦੇ ਹੋ, ਉਹ ਸ਼ੇਅਰ ਕਰਨੀਆਂ ਬੰਦ ਕਰ ਦਿਓ। ਇਹੋ ਜਿਹੇ ਕੋਈ ਵੀ ਹਾਲਾਤ ਨਹੀਂ ਇੱਥੇ। ਬਿਲਕੁਲ ਤੁਸੀਂ ਆਪਣੇ ਫੋਨਾਂ ਦੇ ਸਕਰੀਨ 'ਤੇ ਬਿਲਕੁਲ ਲਾਈਵ ਦੇਖ ਸਕਦੇ ਹੋ, ਸਿਚੁਏਸ਼ਨ ਬਿਲਕੁਲ ਹੈਂਡਲ 'ਚ ਆ। ਇਹ ਜੋ ਜ਼ਮੀਨਾਂ ਤੁਸੀਂ ਕੱਲ੍ਹ ਦੇਖੀਆਂ, ਜਿੱਥੇ ਪ੍ਰਸ਼ਾਸਨ ਕੱਲ੍ਹ ਕੰਮ ਕਰ ਰਿਹਾ ਸੀਗਾ, RG ਬੰਨ੍ਹ ਬਣਾਇਆ ਜਾ ਰਿਹਾ ਸੀਗਾ, ਉਹ ਬੰਨ੍ਹ ਬਿਲਕੁਲ ਸਹੀ ਸਲਾਮਤ ਆ, ਕੁਛ ਵੀ ਨਹੀਂ ਹੋਇਆ ਉਸਨੂੰ। ਜਿਵੇਂ ਕਿ ਰਾਤ ਤੋਂ ਰੀਲਾਂ ਪੈ ਰਹੀਆਂ ਸੀਗੀਆਂ ਕਿ ਬੰਨ੍ਹ ਟੁੱਟ ਗਿਆ, ਪਾਣੀ ਦਾ ਰਿਸਾਵ ਹੋ ਗਿਆ, ਐਸਾ ਕੁਛ ਵੀ ਨਹੀਂ ਆ, ਸਹੀ ਸਲਾਮਤ ਹੈ। ਘਰ ਦੇ ਵਿੱਚ ਬੈਠੋ, ਅਰਦਾਸਾਂ ਕਰੋ, ਅਰਦਾਸਾਂ 'ਤੇ ਵੱਧ ਤੋਂ ਵੱਧ ਜ਼ੋਰ ਦਿਓ, ਅਰਦਾਸਾਂ ਦਾ ਹੀ ਇਸ ਟਾਈਮ ਸਹਾਰਾ ਹੈ। ਪਾਣੀ ਦੀ ਗੱਲ ਕਰੀਏ, ਪਾਣੀ ਵਧਿਆ ਹਜੇ ਬਿਲਕੁਲ ਨਹੀਂ ਹੈ, ਉਸੇ ਲੈਵਲ 'ਤੇ ਪਾਣੀ ਚੱਲ ਰਿਹਾ। ਜਿਹੜੇ ਖੇਤ ਦੇ ਵਿੱਚ ਤੁਹਾਨੂੰ ਬੰਨ੍ਹ ਟੁੱਟਦੇ ਦੀਆਂ ਤੁਸੀਂ ਰਾਤ ਤਸਵੀਰਾਂ ਦੇਖੀਆਂ ਸੀਗੀਆਂ, ਇਹ ਉਹੀ ਖੇਤ ਆ, ਮੇਰੇ ਬੈਕ ਸਾਈਡ 'ਤੇ ਦਿਖਾਈ ਦੇ ਰਿਹਾ। ਕੈਮਰਾਮੈਨ ਕਹੂੰਗਾ ਇੱਕ ਵਾਰ ਇਹਦੇ ਵਿੱਚ ਪਾਣੀ ਦਿਖਾਤਾ ਜਾਵੇ। ਆਹ ਝੋਨਾ ਤੁਸੀਂ ਦੇਖ ਸਕਦੇ ਹੋ, ਝੋਨੇ ਦੇ ਉੱਪਰ ਦੀਆਂ ਕਰੁੰਬਲਾਂ ਤੁਹਾਨੂੰ ਬਿਲਕੁਲ ਸਾਫ਼ ਦਿਖਾਈ ਦੇਣਗੀਆਂ। ਕੋਈ ਵੀ ਪਾਣੀ ਦਾ ਪੱਧਰ ਇੱਥੇ ਹਜੇ ਨਹੀਂ ਵਧਿਆ, ਜਿਹੜਾ ਤੁਹਾਨੂੰ ਉਹਨਾਂ ਵੀਡੀਓ ਦੇ ਵਿੱਚ ਜਾਂ ਲਾਈਵ ਦੇ ਵਿੱਚ ਦੱਸਿਆ ਜਾ ਰਿਹਾ ਸੀਗਾ ਕਿ ਉਹ ਬੰਨ੍ਹ ਟੁੱਟ ਗਿਆ ਨਵਾਂ। ਨਵਾਂ ਬੰਨ੍ਹ ਬਾਰ-ਬਾਰ ਤੁਹਾਨੂੰ ਦੱਸ ਰਹੇ ਹਾਂ, ਨਵਾਂ ਬੰਨ੍ਹ ਬਿਲਕੁਲ ਸਲਾਮਤ ਹੈ, ਜਿਵੇਂ ਬਣਿਆ ਸੀ ਜਿਉਂ ਦਾ ਤਿਉਂ ਪਿਆ, ਕੁਛ ਵੀ ਉਹਨੂੰ ਇੱਕ ਵੀ ਸੂਤ ਦਾ। ਗੱਲ ਕਰਨ ਜਾ ਰਹੇ ਹਾਂ ਸਰਦਾਰ ਜੀ ਦੇ ਨਾਲ, ਜਿਨ੍ਹਾਂ ਦੀ ਪਹਿਲਾਂ ਤੁਹਾਨੂੰ ਇੱਕ ਵਾਰ ਇੰਟਰਵਿਊ ਦੇ ਵਿੱਚ ਗੱਲਬਾਤ ਸੁਣਾਈ ਸੀ, ਜਿਨ੍ਹਾਂ ਦੇ ਪਪੂਲਰ ਵਿੱਚ ਖੜ੍ਹੇ ਸੀਗੇ, ਜਿਨ੍ਹਾਂ ਦੇ ਨਾਲ ਆਪਾਂ ਉਸ ਦਿਨ ਗੱਲਬਾਤ ਕੀਤੀ ਸੀਗੀ ਕਿ ਜਿਨ੍ਹਾਂ ਦੇ ਇੰਨੀ ਮਹਿੰਗੀ ਫਸਲ ਜਿਹੜੀ ਆ ਇਹਨਾਂ ਨੇ ਆਪਣੇ ਹੱਥੀਂ ਕਟਵਾ ਕੇ ਵਿੱਚ ਲਗਵਾਈ ਆ ਪਾਣੀ ਦੇ, ਜਾਣੀ ਕਿ ਸੰਗਤ ਦੇ ਲੇਖੇ ਲਾਈ ਆ ਕਿ ਸੰਗਤ ਦਾ, ਪਿੰਡ ਦਾ, ਨਗਰ ਦਾ ਬਚਾਅ ਹੋ ਸਕੇ।
ਅੱਜ ਸਰਦਾਰ ਜੀ ਫੇਰ ਆਪਾਂ ਨੂੰ ਮਿਲੇ ਨੇ, ਅੱਜ ਉਹਨਾਂ ਦੇ ਨਾਲ ਫੇਰ ਗੱਲਬਾਤ ਕਰਦੇ ਹਾਂ। ਇਹਨਾਂ ਤੋਂ ਪੁੱਛਦੇ ਹਾਂ ਕਿ ਗਰਾਊਂਡ ਲੈਵਲ ਦੀ ਕੀ ਰਿਪੋਰਟ ਆ, ਜਿਵੇਂ ਅਫਵਾਹਾਂ ਉੱਡਦੀਆਂ ਉਹ ਸਹੀ ਨੇ ਜਾਂ ਗਲਤ ਨੇ। ਸਰਦਾਰ ਜੀ, ਤੁਸੀਂ ਹੁਣ ਇੱਕ ਵਾਰ ਦੱਸੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਜੀ, ਹੁਣ ਉਸ ਦਿਨ ਤੋਂ ਰੋਕਦੇ ਆ ਰਹੇ ਹਾਂ ਅਸੀਂ ਤਾਂ, ਪਰ ਇਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ ਜੀ।
ਜੀ।
ਪ੍ਰਸ਼ਾਸਨ ਸਾਰਾ ਲੱਗਿਆ ਹੋਇਆ ਵਾ, ਸਾਰੇ ਬੰਦੇ ਲੱਗੇ ਹੋਏ ਨਾਲ, ਪਿੰਡ ਦੇ ਸੇਵਾਦਾਰ, 4-5 ਪਿੰਡਾਂ ਦੇ ਸੇਵਾਦਾਰ ਲੱਗੇ ਹੋਏ ਸੀਗੇ।
ਜੀ
ਸਾਰਿਆਂ ਨੇ ਦਰਖਤ ਵੱਢ ਵੱਢ ਕੇ ਵਿੱਚ ਸਿੱਟੇ ਬੰਨ, ਪਰ ਕੁਝ ਇਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਿਆ ਹੈਗਾ।
ਜੀ।
ਸਾਰਾ ਬੰਨ ਆਪਣਾ ਅੱਧਾ ਪੌਣਾ ਕਿਲੋਮੀਟਰ ਸਾਰਾ ਡੈਮੇਜ ਹੋ ਗਿਆ ਸਾਰਾ ਇਹ।
ਜੀ।
ਹੁਣ ਇਹਦੇ ਉੱਤੇ ਨਾ ਕੋਈ ਟਰੈਕਟਰ ਟਰੈਲੀ ਚੱਲਿਆ ਕੱਲ੍ਹ ਦਾ ਕੁਛ, ਸਾਰਾ ਨੁੱਕਰਾਂ ਝੜ ਗਈਆਂ ਉਹਦੀਆਂ। ਤੇ ਸਰਕਾਰ ਨੇ ਉਹ ਉੱਥੇ ਆਪਣਾ ਤੁਸੀਂ ਕੈਮਰਾ ਮਾਰੋ, ਉਹ ਨਵਾਂ ਬੰਨ ਬਣਾਇਆ ਕੱਲ੍ਹ, ਬੋਰੇ ਲਾ ਕੇ ਮਿੱਟੀ ਪਾ ਰਹੇ ਆ, ਥੱਲੇ ਪੱਥਰ ਲਾਇਆ ਇਹਦੇ।
ਜੀ। ਹੂੰ।
ਤੇ ਰਾਤ ਇੱਥੋਂ ਆਪਣਾ ਬੰਨ ਟੁੱਟ ਗਿਆ ਸੀਗਾ ਤੇ ਉਹਨੇ ਨਾਲ ਆਪਣੇ ਆਹ ਨੀਵੇਂ ਖੇਤ ਸੀਗੇ, ਇਹਨਾਂ ਵਿੱਚ ਪਾਣੀ ਪੈ ਗਿਆ।
ਹਾਂਜੀ।
ਪਾਣੀ ਪੈਣ ਕਾਰਨ ਉਹ ਜਿਹੜਾ ਬੰਨ ਲਾਇਆ ਵਾ ਉਹਦੇ ਨਾਲ ਰੁਕ ਗਿਆ ਸਾਰਾ ਕੁਝ ਇਹ ਹਾਂਜੀ, ਹਜੇ ਪ੍ਰਮਾਤਮਾ ਦੀ ਮਿਹਰ ਰਵੇ, ਜਿੰਨਾ ਇੱਥੇ ਬੰਨ ਦਾ ਨੁਕਸਾਨ ਹੋਇਆ ਵਾ, ਮੰਨ ਲਓ ਅੱਧਾ ਪੌਣਾ ਕਿਲੋਮੀਟਰ ਦਾ ਏਰੀਆ ਜਿਹੜਾ ਬੰਨ ਦਾ ਡੈਮੇਜ ਹੋ ਗਿਆ ਵਾ, ਇਹ ਉੱਪਰ ਵਾਲੇ ਦੀ ਕਿਰਪਾ ਵੀ ਜਿਹੜੀ ਜਿਹਦੇ ਕਰਕੇ ਆਪਣੇ ਪਿੰਡ ਬਚੇ ਹੋਏ ਆ।
ਰੁਕਿਆ ਹੋਇਆ। ਜੀ, ਹਾਂਜੀ, ਬਚਾਅ ਚ ਨੇ।
ਹਾਂਜੀ, ਨਹੀਂ ਤਾਂ ਇੱਥੇ ਮਾੜਾ ਜਿਹਾ ਬੰਨ ਟੁੱਟ ਜਾਵੇ, ਪਿੰਡਾਂ ਦੇ ਪਿੰਡ ਤਬਾਹ ਹੋ ਜਾਂਦੇ ਆ। ਇਹ ਫੇਰ ਵੀ ਆਪਣਾ ਜ਼ਿਆਦਾ ਏਰੀਆ ਡੈਮੇਜ ਹੋ ਗਿਆ ਵਾ, ਉਹਦੇ ਕਰਕੇ ਵੀ ਫੇਰ ਵੀ ਬਚਾਅ ਆਪਣਾ, ਹਜੇ ਤੱਕ ਤਾਂ ਬਚਾਅ ਵਾ।
ਹੂੰ।
ਪ੍ਰਸ਼ਾਸਨ ਲੱਗਿਆ, ਮੀਂਹ ਕਰਕੇ ਕੰਮ ਰੁਕ ਗਿਆ ਸਾਰਾ।
ਕਿਤੇ ਨਾ ਕਿਤੇ ਜਿਹੜਾ ਆਰਜੀ ਬੰਨ ਬਣਾਇਆ, ਇਹਨੇ ਕੁਛ ਨਾ ਕੁਛ ਤੇ ਆਪਾਂ ਨੂੰ ਸਮਾਂ ਦਿੱਤਾ, ਰਾਹਤ ਦਿੱਤੀ ਹੈ।
ਹਾਂਜੀ ਹਾਂਜੀ, ਤੁਸੀਂ ਦੇਖੋ ਵੀ ਇਹ ਨਹੀਂ ਤਾਂ ਰਾਤ ਇਹ ਪਿੰਡ 'ਚ ਪਾਣੀ ਵੜ ਜਾਣਾ ਸੀਗਾ। ਜਿਹੜਾ ਆਰਜੀ ਬੰਨ ਬਣਾਇਆ, ਇਹਦੇ ਕਰਕੇ ਪਾਣੀ ਰੁਕ ਗਿਆ ਸਾਰਾ।
ਮੈਂ ਤੁਹਾਨੂੰ ਇੱਕ ਗੱਲ ਹੋਰ ਪੁੱਛਣੀ ਚਾਹੂੰਗਾ ਵੀਰ ਜੀ ਕਿ ਜਿੱਦਾਂ ਹੁਣ ਰਾਤ ਦੀਆਂ ਇੱਥੋਂ ਕੁਛ ਅਪਡੇਟ ਜਾ ਰਹੀਆਂ ਸੀਗੀਆਂ, ਕੁਛ ਕੁ ਮਤਲਬ ਸ਼ਰਾਰਤੀ ਅਨਸਰ ਕਹਿ ਲਓ ਜਾਂ ਜੇ ਕਿਸੇ ਤਰ੍ਹਾਂ ਵੀ ਇੱਥੋਂ ਅਪਡੇਟ ਦੇ ਰਹੇ ਸੀਗੇ, ਪੁਰਾਣਾ ਬੰਨ੍ਹ ਤਾਂ ਟੁੱਟਿਆ ਟੁੱਟਿਆ, ਨਾਲ ਨਵਾਂ ਵੀ ਟੁੱਟ ਗਿਆ, ਇਹੋ ਜਿਹੀ ਕੁਛ ਹੈ? ਨਹੀਂ।
ਨਹੀਂ ਨਹੀਂ ਜੀ, ਤੁਸੀਂ ਦੇਖੋ, ਕੈਮਰਾਮੈਨ ਨੂੰ ਕਹੋ ਕੈਮਰਾ ਮਾਰੇ ਉਧਰ ਨੂੰ, ਸਭ ਕੁਝ ਸਹੀ ਹੈ ਜੀ। ਇਹਦੇ ਕਰਕੇ ਤਾਂ ਰੁਕਿਆ ਸਾਰਾ ਕੁਝ ਜੀ। ਜੇ ਕਿਸੇ ਨਾਲ ਹੁਣ ਆਪਾਂ ਹਿੰਮਤ ਕਰਾਂਗੇ, ਉਹਦੇ ਨਾਲ ਹੀ ਕੰਮ ਚੱਲਣਾ ਜੀ।
ਜੀ ਜੀ,
ਜੇ ਆਪਾਂ ਕਹਿ ਦਈਏ ਵੀ ਹੁਣ ਆਪਾਂ ਆਪਣੇ ਹੱਥ ਹਿਲਾਈਏ ਨਾ, ਕੁਝ ਕਰੀਏ ਨਾ, ਤਾਂ ਫਿਰ ਘਰਾਂ 'ਚ ਪਾਣੀ ਵੜਨ ਨੂੰ ਟਾਈਮ ਨਹੀਂ ਲੱਗਣਾ ਹੈਗਾ। ਇਹ ਕੱਲ੍ਹ ਉਹਨਾਂ ਨੇ ਯਤਨ ਕੀਤਾ ਵਾ ਆਪਣੇ ਵੱਲੋਂ, ਬੰਦੇ ਉਹਨਾਂ ਦੀ ਟੀਮਾਂ ਲੱਗੀਆਂ ਹੋਈਆਂ ਸੀ, ਉਹਨਾਂ ਨੇ ਦੇਖਿਆ ਸਾਰਾ ਕੁਝ ਵੀ ਕਿੱਥੇ ਕੀ ਕਰਨ ਯੋਗ ਹੈਗਾ, ਉਹਨਾਂ ਨੇ ਆਪਦਾ ਕੰਮ ਕੀਤਾ ਵਾ, ਉਹਦਾ ਸਫਲ ਨਤੀਜਾ ਮਿਲ ਗਿਆ ਜੀ, ਸਹੀ ਹੈ।
ਹਾਂਜੀ। ਸੋ ਸੰਗਤ ਜੀ, ਸਰਦਾਰ ਜੀ ਦਾ
ਡੀਸੀ ਸਾਹਿਬ ਸਾਰੇ ਆਪਣੇ ਸਾਡੇ ਸਰਪੰਚ ਸਾਹਿਬ ਤੇ ਆਪਣੇ ਸਾਰਾ ਨਗਰ, 3-4 ਪਿੰਡਾਂ ਦੇ ਮੁੰਡੇ ਨੌਜਵਾਨ ਸਾਰਿਆਂ ਨੇ ਮਿਲ ਕੇ ਇਹ ਸਾਰਾ ਬੰਨ ਬਣਾਇਆ ਜੀ।
ਸੰਗਤ ਦੇ ਸਹਿਯੋਗ ਨਾਲ ਤੇ ਬਾਕੀ ਡੀਸੀ ਸਾਹਿਬ ਦੀ ਨਿਗਰਾਨੀ ਦੇ ਵਿੱਚ।
ਹਾਂ, ਸੰਗਤ ਦੇ ਸਹਿਯੋਗ ਨਾਲ, ਬਾਕੀ ਅਫਸਰ ਸਾਹਿਬ ਆਉਂਦੇ ਆ। ਹਾਂਜੀ ਹਾਂਜੀ, ਉਹ ਆਉਂਦੇ ਆ, ਉਹਨਾਂ ਨੇ ਹੀ ਸਾਰਾ ਕੰਮ ਕਰਾਉਣਾ। ਪਤਾ ਨਹੀਂ ਕਿੱਥੋਂ ਮਿੱਟੀ ਮੰਗਾ ਰਹੇ ਆ ਉਹ, ਕਿੱਥੋਂ ਕੀ ਆ ਰਿਹਾ ਸਮਾਨ ਸਾਰਾ ਕੁਝ। ਮੰਨ ਲਓ ਆਹ ਕੱਲ੍ਹ ਉਹਨਾਂ ਨੇ ਬੰਨ ਟੁੱਟਣ ਤੋਂ ਪਹਿਲਾਂ ਹੀ ਸਾਰਾ ਅਰੇਂਜਮੈਂਟ ਕਰਿਆ ਸੀਗਾ ਵੀ ਚਲੋ ਇਹ ਲਾਵਾਂਗੇ, ਪਰ ਲਾਉਣ ਦਾ ਮੌਕਾ ਹੀ ਨਹੀਂ ਮਿਲਿਆ।
ਹਾਂਜੀ,
ਰਾਤੋਂ ਰਾਤ ਸਾਰਾ ਬੰਨ ਜਾਣੀ ਕਿ ਢਾਹ ਲਾ ਕੇ ਡਿੱਗ ਗਿਆ ਤੇ ਉਹਨਾਂ ਨੇ ਫਿਰ ਨਵੇਂ ਤਰੀਕੇ ਨਾਲ ਫਿਰ ਦੂਰੋਂ ਬੰਨ ਥੋੜ੍ਹਾ ਬਣਾਉਣਾ ਸ਼ੁਰੂ ਕੀਤਾ ਵਾ।
ਠੀਕ ਹੈ, ਠੀਕ ਹੈ।
ਹਾਂਜੀ।
ਸੋ ਸੰਗਤ ਜੀ, ਇਹਨਾਂ ਦਾ ਕਹਿਣਾ ਹੈ ਕਿ ਮਾਨਯੋਗ ਡੀਸੀ ਸਾਹਿਬ ਜੀ ਦੀ ਦੇਖ ਰੇਖ ਦੇ ਅੰਦਰ ਪਿੰਡ ਦੀਆਂ ਪੰਚਾਇਤਾਂ, ਨਗਰ ਨਿਵਾਸੀ ਸਾਰਿਆਂ ਦੀ ਸਹਾਇਤਾ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜੋ ਆਰਜੀ ਬੰਨ ਬਣਾਇਆ ਗਿਆ ਸੀ, ਸਹੀ ਸਲਾਮਤ ਖੜਾ ਆ। ਉਹਦੀ ਬਦੌਲਤ ਹੀ ਹਜੇ ਤੱਕ ਬਚਾਅ ਹੈ, ਇਸ ਤੋਂ ਅੱਗੇ ਪਾਣੀ ਨਹੀਂ ਵਧਿਆ। ਜੋ ਰਾਤ ਦੀਆਂ ਅਪਡੇਟ ਮਿਲ ਰਹੀਆਂ ਸੀ, ਅਫਵਾਹਾਂ ਉੱਡੀਆਂ ਜਾ ਰਹੀਆਂ ਸੀ ਕਿ ਬੰਨ ਪੁਰਾਣਾ ਤਾਂ ਟੁੱਟਿਆ, ਨਵਾਂ ਵੀ ਟੁੱਟ ਗਿਆ। ਪੁਰਾਣਾ ਤਾਂ ਜ਼ਰੂਰ ਟੁੱਟਿਆ, ਪਾਣੀ ਵੀ ਅੰਦਰ ਆਇਆ, ਪਰ ਜੋ ਆਰਜੀ ਬੰਨ ਲਗਾਇਆ ਉਹ ਬਿਲਕੁਲ ਹਜੇ ਸਹੀ ਸਲਾਮਤ ਖੜਾ। ਉਸ ਪਾਣੀ ਨੂੰ ਬਿਲਕੁਲ ਢਾਲ ਦੀ ਤਰ੍ਹਾਂ ਉਹਨੂੰ ਰੋਕ ਕੇ ਖੜਾ ਪਾਣੀ ਨੂੰ, ਅੱਗੇ ਇੱਕ ਤਿਪਕਾ ਪਾਣੀ ਦਾ ਨਹੀਂ ਉਹਨੇ ਜਾਣ ਦਿੱਤਾ। ਤੇ ਇਸੇ ਤਰ੍ਹਾਂ ਤੁਹਾਨੂੰ ਅੱਗੇ ਵੀ ਲਾਈਵ ਅਪਡੇਟ ਦਿੰਦੇ ਰਹਾਂਗੇ ਥੋੜੀ ਥੋੜੀ ਦੇਰ ਬਾਅਦ।